ਇਸਾਈ ਧਰਮ ਨੂੰ ਛੱਡ ਕੇ ਮੁੜ ਸਿੱਖ ਧਰਮ ਵਿੱਚ ਹੋਏ ਪਰਿਵਾਰ ਸ਼ਾਮਲ, ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਸਵਾਗਤ। ਭੁੱਲੇ ਭਟਕੇ ਬਾਕੀ ਪਰਿਵਾਰਾਂ ਨੂੰ ਆਪਣੇ ਧਰਮ ਵਿੱਚ ਸ਼ਾਮਲ ਹੋਣ ਦੀ ਕੀਤੀ ਗਈ ਅਪੀਲ। ਅੱਜ ਗੁਰਦੁਆਰਾ ਤਪ ਅਸਥਾਨ ਬੀਬੀ ਪ੍ਰਧਾਨ ਕੌਰ ਜੀ ਬਰਨਾਲਾ ਵਿਖੇ ਪਿਛਲੇ ਸਮੇਂ ਦੌਰਾਨ ਕੁਝ ਪਰਿਵਾਰ ਭਟਕ ਕੇ ਇਸਾਈ ਧਰਮ ਨੂੰ ਅਪਣਾ ਲਿਆ ਸੀ, ਲੇਕਿਨ ਅੱਜ ਉਹ ਪਰਿਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦਮ ਸਦਕਾ ਮੁੜ ਆਪਣੇ ਧਰਮ ਵਿੱਚ ਸ਼ਾਮਲ ਹੋਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹੈ, ਜੋ ਕਿ ਪਿਛਲੇ ਦਿਨੀਂ, ਪਿਛਲੇ ਸਮੇਂ ਦੌਰਾਨ ਸਰਦਾਰ ਹਰਨੇਕ ਸਿੰਘ, ਲਖਵਿੰਦਰ ਸਿੰਘ, ਜੋ ਇਹ ਪਰਿਵਾਰ ਕਿਸੇ ਗਲਤ ਫਹਿਮੀਆਂ ਦੇ ਕਾਰਨ ਪਖੰਡਵਾਦ ਦੇ ਪਿੱਛੇ ਲੱਗ ਕੇ ਯੀਸੂ ਮਸੀਹ ਵਾਲੇ ਧਰਮ ਨੂੰ ਇਹਨਾਂ ਨੇ ਕਬੂਲ ਕਰ ਲਿਆ ਸੀ। ਲੇਕਿਨ ਜਦੋਂ ਗੁਰੂ ਮਹਾਰਾਜ ਨੇ ਇਹਨਾਂ ਨੂੰ ਸੁਮੱਤ ਬਖਸ਼ੀ ਹੈ, ਇਹ ਸਾਰੇ ਆਪਣੇ ਧਰਮ ਦੇ ਵਿੱਚ, ਭਾਵ ਕਿ ਸਿੱਖ ਧਰਮ ਦੇ ਵਿੱਚ ਇਹਨਾਂ ਨੇ ਪ੍ਰਵੇਸ਼ ਕੀਤਾ। ਤੇ ਅਸੀਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਸਿੱਖ ਧਰਮ ਹੈ, ਬਹੁਤ ਵੱਡੀਆਂ ਕੁਰਬਾਨੀਆਂ ਦੇ ਨਾਲ ਬਣਿਆ ਹੋਇਆ ਧਰਮ ਹੈ, ਜਿਨ੍ਹਾਂ ਦੀ ਨੀਂਹ ਸਿਰਾਂ ਦੇ ਨਾਲ ਟਿਕੀ ਹੋਈ ਹੈ, ਤੇ ਜਿਹੜਾ ਸਰਬੱਤ ਦਾ ਧਰਮ ਭਲਾ ਮੰਨਦਾ ਹੈ, ਉਹ ਆਪਣੇ ਧਰਮ ਨੂੰ ਛੱਡ ਕੇ ਜਿਹੜੇ ਪਖੰਡਵਾਦ ਦੇ ਪਿੱਛੇ ਲੱਗ ਕੇ ਹੋਰ ਧਰਮਾਂ ਵਿੱਚ ਚਲੇ ਜਾਂਦੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਧਰਮ ਦੇ ਵਿੱਚ ਆਉਣ। ਤੁਹਾਡਾ ਆਪਣਾ ਧਰਮ ਹੈ, ਤੁਹਾਡਾ ਸਿੱਖ ਧਰਮ ਜਿਹੜਾ ਸਰਬੱਤ ਦੀ ਹਮੇਸ਼ਾ ਹੀ ਅਰਦਾਸ ਕਰਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ। ਮੈਂ ਇਹਨਾਂ ਪਰਿਵਾਰਾਂ ਦਾ, ਸਰਦਾਰ ਲਖਵਿੰਦਰ ਸਿੰਘ ਜੀ ਹੋਣਾਂ ਦਾ, ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਨ੍ਹਾਂ ਨੇ ਭੁੱਲੇ ਭਟਕਿਆਂ ਨੇ ਦੁਬਾਰਾ ਆਪਣੇ ਧਰਮ ਨੂੰ ਪ੍ਰਵੇਸ਼ ਕੀਤਾ ਹੈ। ਅਸੀਂ ਸਾਰੇ ਇਹੀ ਬੇਨਤੀ ਕਰਾਂਗੇ, ਆਓ ਸਾਰੇ ਰਲ ਮਿਲ ਕੇ ਆਪਣੇ ਧਰਮ ਦਾ ਸਤਿਕਾਰ ਕਰੀਏ, ਆਪਣੇ ਧਰਮ ਦੀ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਤਤਪਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸੇ ਭੁਲੇਖੇ ਦੇ ਨਾਲ ਯਿਸੂ ਮਸੀਹ ਧਰਮ ਦੇ ਵਿੱਚ ਚਲੇ ਗਏ ਸੀ। ਹੁਣ ਵਾਪਸੀ ਕੀਤੀ ਹੈ। ਗੁਰੂ ਆਪਣੇ ਚਰਨਾਂ ਨਾਲ ਜੋੜੇ ਤੇ ਸਾਨੂੰ ਗੁਰੂ ਬਖਸ਼ਣਹਾਰ ਤੇ ਬਖਸ਼ੇ। ਅੱਗੇ ਤੋਂ ਗੁਰੂ ਦੇ ਚਰਨਾਂ ਨਾਲ ਜੋੜਾਂਗੇ।
ਇੱਧਰ ਬੁਲਾ ਲਓ ਅੰਕਲ ਜੀ ਨੂੰ। ਤੁਸੀਂ ਬੋਲੋ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਵੀ ਬੰਦਾ ਭੁੱਲਣਹਾਰ ਆ ਜੀ, ਠੀਕ ਹੈ ਨਾ ਜੀ, ਬੰਦਾ ਭਟਕ ਜਾਂਦਾ ਜੀ ਜਾਂ ਭਟਕਾਇਆ ਜਾਂਦਾ ਜਾਂ ਕੁਛ ਹੈ ਨਾ, ਤੇ ਉਹ ਕਰਕੇ ਕਿਸੇ ਗਲਤ ਲਾਈਨ ਤੇ ਚੱਲ ਪਏ, ਜਿਵੇਂ ਕਹਿ ਦਈਏ ਆਪਾਂ ਵੀ ਯਿਸੂ ਵਾਲੇ ਹੋ ਗਏ ਜਾਂ ਕੋਈ ਵੀ ਕੁਛ ਵੀ ਹੋ ਗਿਆ ਹੈ ਨਾ। ਅਸੀਂ ਪਹਿਲੇ ਤੋਂ ਹੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਸੀਗੇ ਤੇ ਕਰਦੇ ਰਹਾਂਗੇ, ਠੀਕ ਹੈ ਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।